ਤੋਂ ਅੱਜ ਅਸੀਂ ਪਹੁੰਚੇ ਹਾਂ ਅਜਨਾਲਾ ਪਿੰਡ, ਅ, ਨੇਪਾਲ ਪਿੰਡ, ਜਿੱਥੇ ਅਸੀਂ ਅ, ਪਹੁੰਚੇ ਹਾਂ ਔਰ ਮੌਜੂਦਾ ਹਾਲਾਤ ਜਿਹੜੇ ਆ ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਤੁਸੀਂ ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਪਿੱਛੇ ਤੁਸੀਂ ਪਾਣੀ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਜਿਹੜਾ ਪਾਣੀ ਆਇਆ ਹੋਇਆ, ਪੈਲੀਆਂ ਜਿਹੜੀਆਂ ਬਿਲਕੁਲ ਭਰ ਚੁੱਕੀਆਂ ਨੇ। ਔਰ ਇੱਧਰ ਮੈਂ ਚਾਹਾਂਗਾ ਕਿ ਇਸ ਇੱਧਰ ਵੀ ਕੈਮਰਾ ਮਾਰ ਕੇ ਦਿਖਾਇਆ ਜਾਵੇ, ਪਾਣੀ ਦਾ ਜਿਹੜਾ ਫਲੋ ਆ ਉਹ ਕਾਫੀ ਜ਼ਿਆਦਾ ਤੇਜ਼ ਆ ਤੇ ਫਸਲਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ ਪੈਲੀਆਂ ਅ, ਦੇ ਵਿੱਚ। ਤੇ ਸਾਡੇ ਵਿੱਚ ਪਿੰਡ ਦੇ ਕੁਝ ਅ, ਮੋਤਬਾਰ ਬੰਦੇ ਇਸ ਜਗ੍ਹਾ ਦੇ ਉੱਤੇ ਵਿਅਕਤੀ ਮੌਜੂਦ ਨੇ, ਉਹਨਾਂ ਨਾਲ ਅਸੀਂ ਅ, ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਸਰ, ਜੇ ਸਰ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਅੱਜ ਪੰਜਾਬ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਹੋਏ ਪਏ ਨੇ, ਤੇ ਆਪਾਂ ਇਸ ਪਿੰਡ ਦੇ ਵਿੱਚ ਅੱਜ ਦੌਰਾ ਕਰਨ ਦੇ ਲਈ ਆਏ ਆ ਤੇ ਸਾਡੇ ਜੋ ਅ, ਮੌਜੂਦਾ ਇਸ ਸਮੇਂ ਵੈਲਫੇਅਰ ਬੋਰਡ ਦੇ ਜੋ ਮੈਂਬਰ ਨੇ ਗੀਤਾ ਗਿੱਲ ਜੀ, ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ। ਖਾਸ ਕਰਕੇ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਵੱਲੋਂ ਇਹ ਜਿਹੜੀ ਆ ਹੈਲਪ ਜਿਹੜੀ ਇਸ ਪਿੰਡ ਦੇ ਵਿੱਚ ਪਹੁੰਚਾਈ ਗਈ ਆ ਤੇ ਜੋ ਕਿ ਇਸ ਸਮੇਂ ਅ, ਜਿਹੜੀ ਰਸਤ ਉਹਨਾਂ ਦੇ ਵੱਲੋਂ ਲਿਆਂਦੀ ਗਈ ਉਹ ਵੰਡੀ ਵੀ ਜਾਏਗੀ। ਤੇ ਇਸ ਮੌਜੂ- ਮੌਜੂਦਾ ਜੋ ਪਿੰਡ ਦੇ ਹਾਲਾਤ ਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ?
ਬੇਨਤੀ ਆ ਪਹਿਲਾਂ ਪਰਿਵਾਰ ਸਾਰੇ ਭੈਣ ਭਰਾਵਾਂ ਨੂੰ ਪਿੰਡ ਨੇਪਾਲ ਵੱਲੋਂ, ਭੈਣ ਜੀ ਆਏ, ਗੀਤਾ ਜੀ ਆਏ ਆ, ਇਹ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜੇ ਇਸ ਸਮੇਂ ਦੇ ਮਾੜੇ ਹਾਲਾਤਾਂ ਦੇ ਵਿੱਚ ਸਾਡੇ ਗਰੀਬ ਪਰਿਵਾਰ, ਸਾਡੇ ਪਰਿਵਾਰਾਂ ਨੂੰ ਰਾਸ਼ਨ ਪਾਣੀ ਦੇਣ ਵਾਸਤੇ ਆਏ ਆ। ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਸਾਡੀ ਇਹ ਸਰਕਾਰਾਂ ਨੇ ਪਾਣੀ ਛੱਡਣ ਕਰਕੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਸਾਡੇ ਪਿੰਡਾਂ ਦੇ।
ਹੂੰ।
ਇਹ ਨਹੀਂ ਸਾਰੇ ਚਾਰ ਚੁਫੇਰੇ ਇਲਾਕੇ ਦੇ ਮਾੜੇ ਆ, ਸਾਡੇ ਬਹੁਤ ਜ਼ਿਆਦਾ ਕੰਮ ਖਰਾਬ ਆ।
ਜੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਸ ਤਰ੍ਹਾਂ ਵੀ ਬਹੁਤ ਜ਼ਿਆਦਾ ਰਾਸ਼ਨ ਦੇਣ ਆਏ ਨੇ। ਕਈ ਪਰਿਵਾਰ ਐਸੇ ਆ ਜਿਹੜੇ ਵਿਚਾਰੇ ਅੱਜ ਆਟੇ ਤੋਂ ਵੀ ਬੈਠੇ ਆ।
ਜੀ।
ਇਹਨਾਂ ਸਰਕਾਰਾਂ ਨੂੰ ਕੀ ਪਤਾ ਵਾ ਜੀ, ਇਹ ਤਾਂ ਤਗੜੀਆਂ ਸਾਮੀਆਂ ਨੇ ਉੱਥੇ ਬੈਠੀਆਂ ਨੇ। ਸਾਡੇ ਹਾਲਾਤਾਂ ਦਾ ਬਹੁਤ ਹਾਲ ਮਾੜਾ ਵਾ, ਨਾ ਅਸੀਂ ਨਾਲੇ ਜਾਣ ਜੋਗੇ ਨਾ ਆਉਣ ਜੋਗੇ ਆ ਸ਼ਹਿਰੀ ਇਲਾਕੇ 'ਚ। ਅਸੀਂ ਤਾਂ ਇਸ ਵੇਲੇ ਘੇਰੇ 'ਚ ਬੈਠੇ ਆ ਜੀ।
ਜੇ ਜੇ ਆਪਾਂ ਗ- ਸਰ ਪੈਲੀਆਂ ਦੀ ਗੱਲ ਕਰੀਏ ਤੇ ਅ, ਬਹੁਤ ਸਾਰੀ ਜਿਹੜੀ ਫਸਲ ਆ ਉਹ ਖਰਾਬ ਹੋ ਰਹੀ ਆ ਤੇ ਕੁਝ ਤੇ ਪੈਲੀਆਂ ਦੇ ਵਿੱਚ ਅਸੀਂ ਦੇਖਿਆ ਜਦੋਂ ਦੌਰਾ ਕੀਤਾ ਤੇ ਅ, ਬਿਲਕੁਲ ਉੱਪਰ ਤੱਕ ਜਿਹੜੀ ਫਸਲ ਤੱਕ ਪਾਣੀ ਆਇਆ ਹੋਇਆ ਤੇ ਫਸਲ ਬਿਲਕੁਲ ਬਰਬਾਦ ਹੋ ਗਈ ਆ। ਲੱਗਦਾ ਆ ਕਿ ਕੋਈ ਸਰਕਾਰ ਦੇ ਵੱਲੋਂ ਜਾਂ ਕਿਸੇ ਸੰਸਥਾਵਾਂ ਦੇ ਵੱਲੋਂ ਹੁਣ ਤੱਕ ਤੁਹਾਡੇ ਤੱਕ ਕੋਈ ਰਾਬਤਾ ਕੀਤਾ ਗਿਆ, ਕੋਈ ਵਿੱਤੀ ਮਦਦ, ਕੋਈ ਸਹਾਇਤਾ ਜਿਹੜੀ ਪੈਸੇ ਦੇ ਨਾਲ ਤੁਹਾਨੂੰ ਕਿਸੇ ਪਰਿਵਾਰ ਨੂੰ ਜਾਂ ਦਿੱਤੀ ਗਈ ਕੋਈ?
ਨਹੀਂ ਜੀ, ਸਾਨੂੰ ਕੁਛ ਨਹੀਂ ਦਿੱਤੀ ਗਈ। ਰਾਵੀ ਦਰਿਆ ਨੇ ਸਾਨੂੰ ਮਾਰ ਮਾਰੀ ਹੈ ਇਲਾਕੇ, ਕਿਸੇ ਨੇ ਸਾਨੂੰ ਨਹੀਂ ਦਿੱਤੀ। ਸਾਡੇ ਬਹੁਤ ਹਾਲਾਤ ਮਾੜੇ ਆ।
ਜੀ
ਚਾਰ ਚੁਫੇਰੇ ਘਰਾਂ ਵਾਲਿਆ ਘੋਨੇਵਾਲ ਸਾਹਿਬ ਦਾ, ਸਾਰੇ ਚਾਰ ਚੁਫੇਰੇ ਸਾਡੇ ਪਾਣੀ ਆ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਸਾਡੇ ਫਸਲ ਖਰਾਬ ਹੋ ਗਏ ਨੇ। ਜਿਹੜੀਆਂ ਮਾੜੇ ਵਿਚਾਰੇ ਮਾੜੇ ਬੰਦੇ ਨੇ ਵਿਚਾਰੇ, ਉਹਨਾਂ ਦੇ ਕੋਲ ਆਟਾ ਦਾਣਾ ਨਹੀਂ ਹੈਗਾ, ਜਿਹੜਾ ਚਾਰਾ ਵਾ ਉਹ ਖਤਮ ਆ, ਹਰ ਚੀਜ਼ ਖਤਮ ਆ।
ਜੀ।
ਸਰਕਾਰ ਨੇ ਕੋਈ ਅਜੇ ਤੱਕ ਧਿਆਨ ਨਹੀਂ ਇੱਥੇ ਦਿੱਤਾ।
ਕੁਝ ਜਿਹੜੇ ਲੋਕ ਹੁੰਦੇ ਆ ਰੋਜ਼ ਉਹਨਾਂ ਨੇ ਕਮਾਈ ਕਰਨੀ ਆ ਔਰ ਉਹੀ ਉਹਨਾਂ ਨੇ ਖਾਣਾ ਹੁੰਦਾ ਆ। ਲੱਗਦਾ ਕਿ ਇਸ ਸਮੇਂ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਬੱਤਰ ਨੇ, ਕਿਉਂਕਿ ਲੋਕਾਂ ਨੂੰ ਭੁੱਖੇ ਮ, ਰਹਿ ਕੇ ਵੀ ਗੁਜ਼ਾਰਾ ਕਰਨਾ ਪੈ ਰਿਹਾ ਹੈ।
ਦੇਖੋ ਜੀ, ਇੱਥੇ ਹਾਲਾਤ ਏਡੇ ਮਾੜੇ ਨੇ, ਮਿਹਨਤ ਕਰਕੇ ਰੋਜ਼ ਵਿਚਾਰੇ ਸੌ ਦੋ ਸੌ ਰੁਪਈਆ ਲਿਆਉਂਦੇ, ਉਹ ਆਪਣੀ ਕਮਾਈ ਕਰਕੇ ਖਾਂਦੇ ਆ।
ਹੂੰ
ਹੁਣ ਕਈ ਗਰੀਬ ਪਰਿਵਾਰ ਨੇ, ਅਸੀਂ ਵੇਖਣ ਦੇ ਆ, ਵਿਚਾਰੇ ਬਹੁਤ ਜ਼ਿਆਦਾ ਆਟੇ ਤੋਂ ਤੰਗ ਆ, ਦਾਲਾਂ ਤੋਂ ਤੰਗ ਆ, ਦੁੱਧ ਤੋਂ ਤੰਗ ਆ। ਕੋਈ ਨਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ ਜੀ। ਅਜੇ ਤੱਕ ਤੇ ਮਿਲੀ ਨਹੀਂ ਭਾਜੀ ਇੱਥੇ ਕੋਈ ਆ। ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਲੈ ਕੇ ਆਏ ਜੀ। ਇਸ ਤੋਂ ਬਾਅਦ ਭਾਵੇਂ ਹੁਣ ਜਿਹੜਾ ਮਰਜ਼ੀ ਕੋਈ ਆਵੇ।
ਇੱਥੇ ਜੇ ਜੇ ਸੜਕਾਂ ਦੀ ਗੱਲ ਕਰੀਏ ਤੇ ਸੜਕਾਂ ਵੀ ਬਿਲਕੁਲ ਬਲੌਕ ਹੋ ਚੁੱਕੀਆਂ, ਇੰਨਾ ਪਾਣੀ ਆ, ਤੇ ਇਥੋਂ ਤੁਹਾਡਾ ਪਿੰਡ ਤੋਂ ਬਾਹਰ ਜਾਣਾ ਜਿਹੜਾ ਆ ਉਹ ਕਿੰਨਾ ਕੁ ਮੁਸ਼ਕਲ ਆ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ, ਕੋਈ ਜਾ ਨਹੀਂ ਰਿਹਾ, ਕੋਈ ਕੋਈ ਗੱਲਬਾਤ ਨਹੀਂ।
ਜੀ
ਸੜਕਾਂ ਸਭ ਡੱਕੀਆਂ ਨੇ, ਪਾਣੀ ਚਾਰ ਛੇ ਫਸਲਾਂ ਖਰਾਬ ਹੋ ਗਈਆਂ ਨੇ। ਇੱਕ ਆਹ ਨਿੱਕੀ ਜੀ ਟਿੱਬੀ ਦਿਸਦੀ ਆ ਬਸ ਜੀ ਇੱਧਰਲੇ ਬੰਨੇ, ਹੋਰ ਕੋਈ ਟਿੱਬੀ ਨਹੀਂ ਆ। ਹੋਰ ਸੱਚ।
ਅ, ਸਰ ਤੁ- ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਜਿਹੜੇ ਪਿੰਡ ਦੇ ਜਿਹੜੇ ਮੌਜੂਦਾ ਹਾਲਾਤ ਆ, ਆਪਾਂ ਪੂਰੇ ਪੰਜਾਬ ਦੇ ਵਿੱਚ ਹੀ ਇਹ ਹੜ੍ਹ ਦੀ ਮਾਰ ਆਈ ਆ, ਕੁਦਰਤੀ ਅ, ਲਾ ਲਓ ਕਿ ਕੁਦਰਤੀ ਜਿਹੜੀ ਆਫਤ ਅੱਜ ਆਣ ਪਈ ਆ ਇਸ ਪਿੰਡ ਦੇ ਉੱਤੇ ਤੇ ਪੂਰੇ ਪੰਜਾਬ ਦੇ ਵਿੱਚ ਕਈ ਜਿਹੜੇ ਪਿੰਡ ਨੇ ਉਹਨਾਂ ਦੇ ਉੱਤੇ ਪਈ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਆਨੇ ਆ ਵੀ ਬਹੁਤ ਜ਼ਿਆਦਾ ਮੇਰੇ ਪਰਮੇਸ਼ਰ ਵੱਲੋਂ ਵੀ ਮਾੜੀ ਹੋਣ ਡਈ ਆ ਤੇ ਦੁਨੀਆ ਵੱਲੋਂ ਵੀ ਮਾੜੀ ਹੋਣ ਡਈ ਆ।
ਹੂੰ
ਵੇਖ ਲਓ, ਤਰਨਤਾਰਨ, ਫਾਜ਼ਿਲਕਾ ਜੋ ਵੀ ਆ, ਸਾਰੇ ਜ਼ਿਲ੍ਹੇ ਹੀ ਸਾਰੇ ਪਾਣੀ ਨਾਲ ਡੁੱਬਿਆ। ਇਧਰੋਂ ਰਾਵੀ ਨੇ ਮਾਰ ਮਾਰਤੀ ਹੈ, ਇਧਰੋਂ ਘੋਨੇ ਵੱਲੋਂ ਪਾਣੀ ਟੁੱਟਾ, ਉਹਨੇ ਮਾਰ ਮਾਰਤੀ ਹੈ।
ਹੂੰ
ਜੋ ਗਰੀਬ ਪਰਿਵਾਰ ਆ, ਰੋਜ਼ ਦਿਹਾੜੀ ਕਰਕੇ ਆਟਾ ਪਾਣੀ ਲਿਆ ਕੇ ਖਾਣ ਵਾਲੇ, ਉਹ ਕਿੱਥੋਂ ਖਾਣ? ਉਹ ਇਹ ਸਰਕਾਰ ਨੇ ਇੱਥੇ ਨਹੀਂ ਸੁਣੀ। ਇੱਥੇ ਸਿਰਫ ਜੇ ਆਨੰਦਪੁਰ ਸਾਹਿਬ ਵਾਲੇ ਬਾਬੇ ਨਾ ਹੋਣ ਤੇ ਲੋਕ ਭੁੱਖੇ ਹੀ ਮਰਨ ਤੇ ਜਿਨ੍ਹਾਂ ਦੇ ਘਰ ਹੈਗਾ ਉਹ ਭੱਜ ਭੱਜ ਕੇ ਜਾ ਕੇ ਭਾਵੇਂ ਕਿਤਿਓਂ ਵੀ ਲਿਆ ਕੇ ਖਾ ਲੈਣ, ਤਗੜੇ ਤੇ ਖਾ ਸਕਦੇ, ਗਰੀਬ ਕਿੱਥੋਂ ਖਾਊਗਾ?
ਹੂੰ
ਗਰੀਬ ਵਾਸਤੇ ਰਾਸ਼ਨ ਇਸ ਤਰ੍ਹਾਂ ਹੀ ਆ ਵੀ ਕੋਈ ਆਊਗਾ ਤੇ ਉਹਨੂੰ ਦਊਗਾ ਤੇ ਤਾਂ ਉਹ ਪਕਾ ਕੇ ਖਾਊਗਾ। ਕਈਆਂ ਚੁੱਲ੍ਹਿਆਂ 'ਚ ਤੇ ਕਦੇ ਅੱਗ ਨਹੀਂ ਬਲੀ।
ਜੀ
ਤੇ ਸਰਕਾਰ ਨੂੰ ਚਾਹੀਦਾ ਵਾ ਸੋਚਣਾ, ਪਿੰਡਾਂ ਦੇ ਵਿੱਚ ਆਣ ਕੇ ਮੌਜੂਦਾ ਗਰਾਊਂਡ ਤੇ ਆਣ ਕੇ ਵੇਖਣ, ਪਿੰਡਾਂ ਦੇ ਵਿੱਚ ਗਲੀਆਂ 'ਚ ਫਿਰ ਕੇ ਵੇਖਣ ਵੀ ਲੋਕਾਂ ਦੇ ਘਰ ਕਿਹੜੇ ਕਿਹੜੇ ਅੱਗ ਬਲਣ ਡਈ ਆ।
ਜੀ ਜੀ ਔਰ ਜਿਹੜੀਆਂ ਗੱਲ ਕਰੀਏ ਪੈਲੀਆਂ ਦੀ ਤੇ ਪੈਲੀਆਂ ਫਸਲ ਜਿਹੜੀ ਬਰਬਾਦ ਹੋ ਚੁੱਕੀ ਬਿਲਕੁਲ, ਪੰਜਾਬ ਸਰਕਾਰ ਨੂੰ ਕੀ ਅਪੀਲ ਹੈ ਤੁਹਾਡੀ?
ਪੈਲੀਆਂ ਦੇ ਨਾਲ ਚਲੋ ਸਾਡੇ ਉਹ ਨਾਲ ਚਲੋ ਤੁਹਾਨੂੰ ਦਿਖਾਈਏ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ, ਝੋਨਿਆਂ ਦੇ ਉੱਤੋਂ ਦੀ ਪਾਣੀ ਲੰਘਣ ਡਿਆ।
ਜੀ।
ਤੇ ਗਰੀਬ ਕਿਸਾਨ ਕਿੱਧਰ ਨੂੰ ਜਾਊਗਾ? ਮੁੜ ਕੇ ਆਖ ਦਿੰਦੇ ਆ ਇਹ ਫਾਹ ਲੈ ਕੇ ਮਰਦੇ ਆ। ਸਰਕਾਰ ਨੇ ਕੱਖ ਦੇਣਾ ਨਹੀਂ ਆ ਇੱਥੇ। ਇਹ ਆਪਸ ਵਿੱਚ ਲੜੀ ਜਾਣ ਡੇ ਸਰਕਾਰਾਂ, ਪਿੰਡਾਂ ਦੇ ਵਿੱਚ ਕੱਖ ਦੇਣ ਨਹੀਂ ਡੇ। ਇਹ ਸਿਰਫ ਆਉਂਦੇ ਆ ਪੁਲ ਤੋਂ ਪਿੱਛੋਂ ਹੀ, ਇਹ ਆਪਣੇ ਨੰਬਰ ਬਣਾਉਣ ਕਰਕੇ ਫੋਟੋ ਲਵਾ ਕੇ ਪੰਜ ਚਾਰ ਜਾਣੇ ਇਕੱਠੇ ਕਰਕੇ ਪਿੱਛੋਂ ਲੈ ਆਉਂਦੇ ਆ ਤੇ ਗਾਂਹ ਜਾਂਦੇ ਆ।
ਜੀ ਜੀ ਜਾਂ ਹੁਣ ਤੱਕ ਮਤਲਬ ਜੇ ਗਰਾਊਂਡ ਦੀ ਗੱਲ ਕਰੀਏ ਇਸ ਜਗ੍ਹਾ ਦੇ ਉੱਤੇ ਕਿ ਪਾਣੀ ਦੇ ਵਿੱਚ ਕੋਈ ਹਾਲੇ ਤੱਕ ਉਤਰਿਆ ਨਹੀਂ ਆ, ਕੋਈ ਮਤਲਬ ਸਰਕਾਰ ਦੇ ਵੱਲੋਂ ਕੋਈ ਵੀ ਤੁਹਾਡੇ ਲਈ ਇਸ- ਇਸ ਜਗ੍ਹਾ ਦੇ ਉੱਤੇ ਪਹੁੰਚਿਆ ਨਹੀਂ ਆ?
ਇੱਥੇ ਇੱਕ ਆਇਆ ਸੀ ਐਮਪੀ, ਪਤਾ ਨਹੀਂ ਕਿਹੜਾ, ਉਹ ਕਿੱਥੋਂ ਦਾ ਆਇਆ ਵਾ, ਚਾਰ ਕੁ ਤਰਪਾਲਾਂ ਲੈ ਕੇ ਆਇਆ, ਇੱਕ ਤਰਪਾਲ ਖੋਹ ਕੇ ਇੱਥੇ ਪਿੰਡ ਵਾਲਿਆਂ ਨੇ ਖੜੀ ਆ ਵਾ ਹਜੇ ਤੀਕ ਹੈ, ਤਿੰਨ ਤਰਪਾਲਾਂ ਵਾਪਸ ਲੈ ਕੇ ਚਲਾ ਗਿਆ ਵਾ।
ਅੱਛਾ
ਇੱਥੇ ਕਿੰਨੀਆਂ ਸਰਕਾਰਾਂ ਇੱਥੇ ਕੰਮ ਕਰਨ ਡੀਆਂ ਨੇ ਹੈ?
ਅੱਛਾ ਜੀ ਜੀ
ਇੱਥੇ ਕੱਖ ਵੀ ਨਹੀਂ ਆ। ਇਹ ਸਿਰਫ ਜੇ ਅਨੰਦਪੁਰ ਸਾਹਿਬ ਵਾਲੇ ਬਾਬੇ ਨਾ ਨਾ ਇੱਥੇ ਹੋਣ ਤੇ ਅੱਧੇ ਲੋਕ ਭੁੱਖੇ ਇੱਥੇ ਰਾਤ ਨੂੰ ਸੌਣ।
ਸੋ ਇਹ ਮੌਜੂਦਾ ਹਾਲਾਤ ਆ ਜਿਹੜੇ ਪਿੰਡ ਦੇ ਜਿਹੜੇ ਅੱਜ ਦੱਸੇ ਜਾ ਰਹੇ ਨੇ। ਔਰ ਇੱਥੇ ਹੀ ਅ, ਸਾਡੇ ਵਿੱਚ ਕ੍ਰਿਸਚਨ ਵੈਲਫੇਅਰ ਬੋਰਡ ਦੇ ਮੈਂਬਰ ਗੀਤਾ ਗਿੱਲ ਜੀ ਵੀ ਸਾਡੇ ਵਿੱਚ ਪਹੁੰਚੇ ਆ ਤੇ ਮੈਂ ਚਾਹੁੰਦਾ ਕਿ ਦੋ ਸ਼ਬਦ ਜਿਹੜੇ ਆ ਇਸ ਮੌਕੇ ਦੇ ਉੱਤੇ ਉਹ ਵੀ ਅ, ਸਭ ਦੇ ਨਾਲ ਸਾਂਝੇ ਕਰਨਗੇ ਕਿ ਅੱਜ ਗਰਾਊਂਡ ਦੇ ਉੱਤੇ ਆ ਕੇ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਆਉਂਦੇ ਨੇ, ਜਾਂਦੇ ਨੇ, ਪਰ ਕੋਈ ਵੀ ਮੌਜੂਦਾ ਹਾਲਾਤਾਂ ਨੂੰ ਦੇਖਣ ਦੇ ਲਈ ਨਹੀਂ ਆਉਂਦਾ। ਪਰ ਗੀਤਾ ਗਿੱਲ ਜੀ ਵੱਲੋਂ ਮੌਜੂਦਾ ਹਾਲਾਤਾਂ ਦਾ ਦੌਰਾ ਕੀਤਾ ਗਿਆ ਔਰ ਪਾਣੀ ਦੇ ਵਿੱਚ ਖਾਸ ਕਰਕੇ ਆਪ ਉਤਰਿਆ ਗਿਆ। ਤੁਸੀਂ ਦੇਖ ਸਕਦੇ ਹੋ, ਜੇ ਪੈਰਾਂ ਦੀ ਗੱਲ ਕਰੀਏ ਤੇ ਭੈਣ ਜਿਹੜੀ ਆ ਅੱਜ ਨੰਗੇ ਪੈਰੀ ਇਹ ਸੇਵਾ ਨੂੰ ਪਿੰਡ ਦੀ ਦੇ ਵਿੱਚ ਕਰਨ ਲਈ ਉਤਰੇ ਆ ਮਿਸ਼ਨ ਹੈਲਪ ਫਾਊਂਡੇਸ਼ਨ ਟੀਮ ਦੇ ਨਾਲ, ਔਰ ਅ, ਕੁਝ ਕ੍ਰਿਸਚਨ ਸਮੁਦਾਇ ਜਿਹੜੇ ਆ ਉਹ ਨਾਲ ਮਿਲ ਕੇ ਇਹ ਸੇਵਾ ਨੂੰ ਸਾਰੇ ਕਰ ਰਹੇ ਆ। ਜ- ਕੁਝ ਪਾਸਟਰ ਸਾਹਿਬਾਨ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ, ਸਾਰੇ ਮਿਲ ਕੇ ਇਸ ਪਿੰਡ ਦੇ ਸਹਿਯੋਗ ਨੂੰ ਅ, ਕਰਨ ਦੇ ਲਈ ਪਹੁੰਚੇ ਆ। ਹਾਂਜੀ ਅ, ਮੈਡਮ, ਕੀ ਕਹਿਣਾ ਚਾਹੋਗੇ? ਤੁਸੀਂ ਦੌਰਾ ਕੀਤਾ ਇਸ ਪਿੰਡ ਦਾ ਔਰ ਬੜੇ ਮਾੜੇ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਵੇਖੋ, ਇਹ ਇੱਕ ਕੁਦਰਤੀ ਆਫਤ ਹੈ। ਸੱਚਮੁੱਚ ਇਹ ਮੰਨਣਯੋਗ ਹੈ ਕਿ ਇਸ ਟਾਈਮ ਜਿਹੜੇ ਹਾਲਾਤ ਆ, ਉਹ ਬਹੁਤ ਔਖੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ ਔਰ ਇਹ ਨੁਕਸਾਨ ਦੀ ਮੈਨੂੰ ਲੱਗਦਾ ਹੈ ਕਿ ਅਗਲੇ ਪੰਜ ਛੇ ਸਾਲਾਂ ਤੱਕ ਭਰਪਾਈ ਤੇ ਨਹੀਂ ਕਰ ਸਕਦੇ।
ਜੀ।
ਪਰ ਹਾਂ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿਹੜੀ ਇਹਨਾਂ ਨੂੰ ਅ, ਚੀਜ਼ ਦੀ ਜ਼ਰੂਰਤ ਆ, ਪ੍ਰਸ਼ਾਸਨ ਨਾਲ ਅ, ਵੇਖਿਆ ਜਾਵੇ ਤੇ ਸਾਡੇ ਜਿਹੜੇ ਮੰਤਰੀ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹ ਵੀ ਹਮੇਸ਼ਾ ਗਰਾਊਂਡ ਤੇ ਰਹਿ ਕੇ ਆਪਣੇ ਲੋਕਾਂ ਦੀ ਸੇਵਾ ਕਰ ਰਹੇ ਨੇ। ਤੇ ਅਸੀਂ ਵੀ ਅੱਜ ਪੂਰਾ ਮਹਿਲਾ ਵਿੰਗ ਦੀ ਟੀਮ ਸਾਡੇ ਨਾਲ ਆਈ ਹੈ, ਸਾਡੇ ਭੈਣ ਜੀ ਮਜੀਠੇ ਤੋਂ ਆਏ ਨੇ।
ਜੀ।
ਅਸੀਂ ਸਾਰੇ ਜਿਹੜੇ ਆ ਗਰਾਊਂਡ ਦੀ ਰਿਐਲਿਟੀ ਵੇਖ ਕੇ, ਗਰਾਊਂਡ ਵਿੱਚ ਉਤਰ ਕੇ ਜੋ ਸਾਡੇ ਕੋਲ ਬਣਦਾ ਸਰਦਾ ਹੈ, ਅਸੀਂ ਲੋਕਾਂ ਦੀ ਮਦਦ ਕਰ ਰਹੇ ਹਾਂ। ਅਸੀਂ ਅੱਜ ਸੁ- ਸੁੱਕਾ ਰਾਸ਼ਨ ਦੇਣ ਆਏ ਹਾਂ, ਹੈ ਨਾ, ਜੋ ਵੀ ਪਾਣੀ ਦੇਣ ਆਏ ਹਾਂ, ਕਿਉਂਕਿ ਇਸ ਸਮੇਂ ਜਿਹੜਾ ਇਹ ਸਮੇਂ ਆ ਬਹੁਤ ਔਖਾ ਵਾ।
ਜੀ।
ਲੋਕੀ ਬੜੀ ਮੁਸ਼ਕਿਲ ਨਾਲ ਰਹਿ ਰਹੇ ਨੇ ਕਿਉਂਕਿ ਕਨੈਕਟੀਵਿਟੀ ਬੰਦ ਹੋ ਗਈ ਆ, ਲਾਈਟ ਬੰਦ ਹੋ ਗਈ ਹੈ ਤੇ ਬਹੁਤ ਔਖਾ ਹੈ ਤੇ ਅਸੀਂ ਨਾਲ ਖੜ੍ਹੇ ਹਾਂ, ਪ੍ਰਸ਼ਾਸਨ ਨਾਲ।
ਜੀ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਵਿੱਚ ਮੈਡਮ ਗੀਤਾ ਗਿੱਲ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਮੌਕੇ ਦੇ ਉੱਤੇ ਉਹਨਾਂ ਨੇ ਇਸ ਪਿੰਡ ਦਾ ਦੌਰਾ ਕੀਤਾ ਔਰ ਫਿਲਹਾਲ ਉਹਨਾਂ ਨੇ ਦੱਸਿਆ ਕਿ ਜੋ ਵੀ ਸੁੱਕੀ ਰਸਦ ਆ ਉਹ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਆ ਔਰ ਨਾਲ ਪਾਣੀ ਦੀਆਂ ਜਿਹੜੀਆਂ ਬੋਟਲਸ ਲਿਆਂਦੀਆਂ ਗਈਆਂ ਉਹ ਦਿੱਤੇ ਜਾ ਰਹੇ ਆ, ਕਿਉਂਕਿ ਜਿੱਥੇ ਅ, ਸਰਕਾਰ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੀ ਆ, ਉੱਥੇ ਸੰਸਥਾਵਾਂ ਵੀ ਪੂਰੇ ਅ, ਪੂਰੇ ਜੋਰਾਂ ਸ਼ੋਰਾਂ ਦੇ ਨਾਲ ਪੂਰੀ ਸਪੋਰਟ ਕਰ ਰਹੀਆਂ ਨੇ, ਮੋਢੇ ਨਾਲ ਮੋਢਾ ਮਾਰ ਕੇ ਚੱਲ ਰਹੀਆਂ ਨੇ ਤਾਂ ਕਿ ਅ, ਤਾਂ ਕਿ ਕਿਸੇ ਨੂੰ ਕੋਈ ਤੰਗੀ ਨਾ ਆਵੇ, ਮੁਸ਼ਕਲ ਨਾ ਆਵੇ, ਕਿਉਂਕਿ ਬਹੁਤ ਸਾਰੇ ਅ, ਲੋਕ ਭੁੱਖੇ ਭਾਣੇ ਅ, ਜਿਹੜੇ ਘਰਾਂ ਵਿੱਚ ਇੰਤਜ਼ਾਰ ਕਰਦੇ ਨੇ, ਬੈਠੇ ਨੇ ਕਿ ਕੋਈ ਆਏਗਾ ਤੇ ਸਾਡੇ ਬੱਚਿਆਂ ਦੇ ਲਈ ਕੋਈ ਰਸਦ ਲੈ ਕੇ ਆਏਗਾ, ਕੋਈ ਰਾਸ਼ਨ ਲੈ ਕੇ ਆਏਗਾ ਤਾਂ ਉਹਨਾਂ ਨੂੰ ਦਿੱਤਾ ਜਾਏਗਾ। ਸੋ ਕੈਮਰਾਮੈਨ ਜਗਪ੍ਰੀਤ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ।